ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਦੀ ਕਹਾਣੀ, ਜਿਹੜਾ ਕਿੱਸਾ ਹੈ ਜੀ, ਇਹ ਨਵੇਂ ਰਾਈਟਰਾਂ ਤੇ ਡਾਇਰੈਕਟਰਾਂ ਲਈ ਹੈ। ਮੈਂ ਥੋੜ੍ਹੇ ਦਿਨ ਪਹਿਲਾਂ ਪੰਜਾਬ ਗਿਆ ਸੀ, ਮੈਨੂੰ ਕਿਸੇ ਨੇ ਮਿਲਾਇਆ ਸੀ ਕਿਸੇ ਬੰਦੇ ਨਾਲ, ਪਰ ਮੈਂ ਉਹਨੂੰ ਕਿਹਾ ਵੀ ਇਸ ਬੰਦੇ ਦੀ ਵੀਡੀਓ ਤੇ ਫੋਟੋ ਵਗੈਰਾ ਮੈਨੂੰ ਭੇਜ। ਪਤਾ ਨਹੀਂ ਉਹ ਇੰਡਸਟਰੀ ਏਰੀਆ ਦੇ ਵਿੱਚ ਉਹ ਬਹੁਤ ਵੱਡੀ ਫੈਕਟਰੀ ਦਾ ਮਾਲਕ ਹੈ ਜੀ। ਉਹ ਲੋਕਾਂ ਨੂੰ ਮਤਲਬ ਇਹ ਕਹਿੰਦਾ ਆ ਵੀ ਮੈਂ ਪ੍ਰੋਡਿਊਸਰ ਹਾਂ, ਮੈਂ ਡਾਇਰੈਕਟਰ ਵੀ ਹੈਗਾ, ਵੀ ਚਲੋ ਤੁਹਾਡੀ ਕਹਾਣੀ ਵਧੀਆ ਹੋਵੇ ਤਾਂ ਚਲੋ, ਹਨਾ। ਤੇ ਮੈਂ ਸੋਚਿਆ ਚਲੋ ਮੈਂ ਕਹਾਣੀ ਉਹਨੂੰ ਦੇ ਦੂੰਗਾ ਜਾਂ ਕਿਸ ਤਰ੍ਹਾਂ ਵੀ ਕਰਕੇ ਉਹਦੇ ਨਾਲ ਡੀਲ ਤੇ ਆਪਾਂ ਪ੍ਰੋਜੈਕਟ ਕਰਾਂਗੇ, ਐਂ ਸੋਚਿਆ ਮੈਂ। ਉਹ ਸਾਰੇ ਬੜੇ ਬੜੇ ਜਿੰਨੇ ਵੀ ਐਮੀ ਵਿਰਕ ਵਰਗੇ ਜਾਂ ਹੋਰ ਜਰਨੈਲ ਵਰਗੇ, ਮਤਲਬ ਇਦਾਂ ਦਿਆਂ ਦਾ ਸਾਰਿਆਂ ਦਾ ਵਾਕਫ ਹੈ, ਮੈਨੂੰ ਹੁਣ ਪਤਾ ਲੱਗਾ ਬਾਅਦ ਦੇ ਵਿੱਚ। ਉਹ ਆਉਂਦਾ ਹੈ ਤੁਹਾਡੇ ਕੋਲ, ਤੁਹਾਨੂੰ ਮਿਲਦਾ ਹੈ, ਤੁਹਾਨੂੰ ਕਹਿੰਦਾ ਵੀ ਹਾਂ ਕਹਾਣੀ ਸੁਣਾਓ। ਤੁਸੀਂ ਕਹਾਣੀ ਸੁਣਾਉਂਦੇ ਹੋ, ਮੈਂ ਜਿੱਦਾਂ ਮੇਰੇ ਨਾਲ ਹੋਇਆ ਹਨਾ, ਮੇਰੇ ਤੋਂ ਕਹਾਣੀ ਸੁਣਨ ਲੱਗਿਆ, ਕਹਾਣੀ ਸੁਣਦੇ ਸੁਣਦੇ ਵਿੱਚੋਂ ਉਹਨੂੰ ਸਮਝ ਨਾ ਆਇਆ ਕਰੇ, ਐਂ ਕਰੇ, ਤੇ ਮੈਂ ਕਿਹਾ ਡਾਇਰੈਕਟਰ ਕਿੱਦਾਂ ਹੋ ਸਕਦਾ? ਵਿੱਚੇ ਫੱਕੇ ਮਾਰੀ ਜਾਵੇ, ਖਾਣ ਦਾ ਗੁਰਸਿੱਖ ਬੰਦਾ, ਕਦੀ ਅੱਧੀ ਥੱਲੇ ਖਿਲਾਰ ਦੇਵੇ, ਅੱਧਾ ਦਾੜ੍ਹੀ 'ਚ ਫਸਾ ਲਵੇ, ਐਂ ਝਾੜ ਲਵੇ। ਮਤਲਬ ਮੈਂ ਸੋਚਿਆ ਵੀ ਜਿਹਨੂੰ ਯਾਰ ਗੱਲ ਤਾਂ ਮੈਨੂੰ ਨਹੀਂ ਕਰਨੀ ਚਾਹੀਦੀ, ਪਰ ਮੈਂ ਕਿਉਂ ਕਰ ਰਿਹਾ ਕਿ ਨਵੇਂ ਬੰਦੇ ਉਹਦੇ ਕੋਲ ਨਾ ਫਸਣ। ਉਹ ਕਹਾਣੀ ਸੁਣਦਾ ਤੇ ਊਲ ਜਲੂਲ ਜਿਹੀਆਂ ਗੱਲਾਂ, ਚਲੋ ਕੋਈ ਨਹੀਂ ਜੀ, ਬਾਅਦ ਚ ਆਪਾਂ ਦੇਖਦੇ ਆਂ, ਕਰਦੇ ਆਂ, ਬਹੁਤ ਚੰਗਾ ਬਣਦਾ। ਬਹੁਤ ਸਮਾਂ ਪਹਿਲਾਂ ਮੈਂ ਉਹਨੂੰ ਮਿਲਿਆ ਸੀ, ਉਹ ਕੋਲ ਮਸਟੈਂਗ ਗੱਡੀ ਸੀ। ਹੁਣ ਮਹਿੰਗੀਆਂ ਮਹਿੰਗੀਆਂ ਗੱਡੀਆਂ ਰੱਖ ਕੇ, ਮਹਿੰਗੇ ਮਹਿੰਗੇ ਕਾਰੋਬਾਰ ਜਿਹਾ ਦਿਖਾ ਕੇ ਲੋਕਾਂ ਨੂੰ ਇਦਾਂ ਆਪਣੇ ਨਾਲ ਫਸਾਇਆ। ਤੇ ਬੜੇ ਬੜੇ ਫਸਾਇਆ ਨਹੀਂ, ਮਤਲਬ ਯਾਰ ਬਣਾਏ ਸਿੰਗਰ ਹਨਾ, ਬੜੇ ਬੜੇ ਐਕਟਰ। ਫਿਰ ਉਹਨਾਂ 'ਚ ਬਹਿ ਕੇ ਉਹ ਫੁਕਰੀਆਂ ਮਾਰਦਾ, ਉਹਨਾਂ ਤੁਹਾਡੇ ਸੀਨ ਦੱਸ ਦਿੰਦਾ ਤੇ ਤੁਹਾਡੇ ਸੀਨ ਫਿਰ ਚੋਰੀ ਹੁੰਦੇ ਆ। ਫਿਰ ਤੁਹਾਨੂੰ ਐਂ ਲੱਗਦਾ ਵੀ ਉਹ ਕੋਈ ਬੜਾ ਸਿੰਗਰ ਜਾਂ ਬੜਾ ਐਕਟਰ ਇਦਾਂ ਆ। ਕਈ ਵਾਰ ਇਹ ਚੀਜ਼ਾਂ ਵੀ ਹੋ ਜਾਂਦੀਆਂ। ਇਦਾਂ ਦੇ ਬੰਦਿਆਂ ਚੋਂ ਬਚੋ। ਇਦਾਂ ਦੇ ਬੰਦਿਆਂ ਨੇ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਘਾਣ ਕੀਤਾ ਹੋਇਆ। ਉਹ ਮੈਂ ਦੇਖਿਆ, ਮੈਨੂੰ ਸਮਝ ਆਈ ਵੀ ਯਾਰ ਜਿਹਨੂੰ ਬੰਦੇ ਨੂੰ ਬੈਠਣ ਦਾ, ਖਾਣ ਪੀਣ ਦਾ ਨਹੀਂ ਪਤਾ, ਤਾਂ ਕੀ ਡਾਇਰੈਕਟਰ ਹੋ ਸਕਦਾ? ਡਾਇਰੈਕਟਰ ਤਾਂ ਇੱਕ ਲਾਈਨ ਸੁਣ ਕੇ ਉਹ ਕ੍ਰੀਏਟ ਕਰ ਲੈਂਦਾ ਵੀ ਹਾਂ ਇੱਥੋਂ ਐ ਨਹੀਂ ਐ ਹੋ ਸਕਦੀ ਹੈ, ਹਨਾ। ਤੇ ਉਹਨੂੰ ਪਤਾ ਹੀ ਇਦਾਂ ਦਾ ਕੁਝ ਨਹੀਂ ਸੀ। ਤੇ ਮਿਲਣ ਨੂੰ ਉਹ ਇਦਾਂ ਆ, ਤਾਮ ਝਾਮ ਉਹਨੇ ਏਦੇ ਦਿਖਾ ਰੱਖੇ ਆ ਵੀ ਬੰਦਾ ਉਹਦੀਆਂ ਗੱਲਾਂ 'ਚ ਫਸ ਜਾਂਦਾ ਤੇ ਬੰਦਾ ਉਹ ਸੋਚਦਾ ਯਾਰ ਇਹ ਐਡੀ ਵੱਡੀ ਗੱਲਬਾਤ ਹੈ ਇਹਦੀ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਵਾਂ, ਜਿਹੜਾ ਅਮੀਰ ਬੰਦਾ ਉਹ ਬਹੁਤ ਘੱਟ ਜ਼ਬਾਨ ਤੇ ਰਹਿੰਦਾ। ਅਮੀਰ ਬੰਦੇ ਮੈਨੂੰ ਬਹੁਤ ਮਿਲੇ, ਬਹੁਤਿਆਂ ਦੇ ਨਾਮ ਲੈ ਦੇਵਾਂ ਮੈਂ ਪੰਜਾਬ ਦੇ ਜ਼ਿਆਦਾਤਰ। ਉਹ ਕੋਈ ਵੀ ਜ਼ਬਾਨ ਤੇ ਨਹੀਂ ਰਹਿੰਦੇ, ਤੁਹਾਡੇ ਨਾਲ ਪ੍ਰੋਮਿਸ ਕਰਦੇ ਆ, ਪ੍ਰੋਮਿਸ ਤੇ ਨਿਭਾਉਂਦਾ ਕੋਈ ਨਹੀਂ ਹੈਗਾ, ਹਨਾ। ਹਲਕਾ ਬੰਦਾ, ਅਮੀਰ ਬੰਦਾ ਵਿਚਾਰਾ, ਗਰੀਬ ਬੰਦਾ ਸੋਚਦਾ ਹੈ ਵੀ ਯਾਰ ਕਿਤੇ ਮੈਂ ਜ਼ਬਾਨੋਂ ਝੂਠਾ ਨਾ ਪੈ ਜਾਵਾਂ, ਮੈਂ ਗੱਲ ਪੂਰੀ ਕਰਕੇ ਦਿਖਾਵਾਂ। ਇਹ ਗੱਲਾਂ ਨੋਟ ਕਰੋ, ਨਵੇਂ ਬੰਦੇ, ਨਵੇਂ ਰਾਈਟਰ, ਡਾਇਰੈਕਟਰ, ਇਦਾਂ ਦਿਆਂ ਦੇ ਝਾਂਸੇ 'ਚ ਨਾ ਫਸੋ। ਜਿਹੜਾ ਬੰਦਾ ਲੱਗਦਾ ਵੀ ਹਾਂ ਯਾਰ ਇਹ ਬੰਦਾ ਸਾਡਾ ਹਨਾ ਮੀਡੀਅਮ ਜਿਹਾ ਜਾਂ ਜ਼ਬਾਨ ਦਾ ਪੱਕਾ, ਕਈ ਲੱਗਦੇ ਵੀ ਹਨਾ, ਉਹਨਾਂ ਤੇ ਭਰੋਸਾ ਕਰੋ ਤੇ ਉਹਨਾਂ ਨਾਲ ਕੰਮ ਕਰਕੇ ਦੇਖੋ।
ਐ ਨਹੀਂ ਵੀ ਇਦਾਂ ਦੇ ਬੰਦਿਆਂ ਤੋਂ ਬਚੋ, ਫਿਰ ਤੁਸੀਂ ਬਾਅਦ ਚ ਕਹਿੰਦੇ ਤੁਹਾਡੀ ਸਟੋਰੀ ਲੀਕ ਹੋ ਗਈ। ਸਟੋਰੀ ਲੀਕ ਨਹੀਂ ਹੋਈ, ਇਦਾਂ ਦੇ ਬੰਦੇ ਸਾਨੂੰ ਝਾਂਸੇ 'ਚ ਫਸਾ ਲੈਂਦੇ ਤੇ ਇਹ ਕੁਝ ਕਰਦੇ ਆ, ਹਨਾ। ਸਾਡੀਆਂ ਵੀ ਕਿਤੇ ਨਾ ਕਿਤੇ ਗਲਤੀਆਂ, ਅਸੀਂ ਕਿਸੇ ਦੀ ਗੱਲ 'ਚ ਵੀ ਆ ਜਾਂਦੇ ਆਂ, ਹਨਾ। ਮੈਂ ਵੀ ਆਇਆ, ਮੇਰੀਆਂ ਕਈ ਕਹਾਣੀਆਂ, ਜਿੱਦਾਂ ਹੁਣ ਆਹ ਜੈ ਰੰਧਾਵਾ ਤੁਸੀਂ ਕਹਿੰਦੇ ਹੋ, ਹਨਾ, ਕਿੰਨਾ ਜ਼ਿਆਦਾ ਉਹ ਚੀਟ, ਪਹਿਲੀ ਫਿਲਮ 'ਚ ਮੇਰੇ ਨਾਲ ਚੀਟ ਕੀਤਾ, ਦੂਜੀ 'ਚ ਮੇਰੇ ਡਾਇਲੌਗ ਸੀ ਮੇਰੀਆਂ ਗੱਲਾਂ ਵਾਲੇ, ਹਨਾ। ਇਹ ਚੀਜ਼ਾਂ ਕਰਦੇ ਆ, ਗੱਲਾਂ ਸੈੱਟ ਤੇ ਬਹਿ ਕੇ ਜਾਂ ਕੈਮਰੇ ਦੇ ਮੂਹਰੇ ਕਿੱਡੀਆਂ ਸਿਆਣੀਆਂ ਚੰਗੀਆਂ ਗੱਲਾਂ ਕਰਦੇ ਆ। ਇਹਨਾਂ ਤੋਂ ਸਾਨੂੰ ਵੀ ਥੋੜ੍ਹਾ ਜਿਹਾ ਬਚਣਾ ਪੈਣਾ। ਇਹ ਚੀਜ਼ਾਂ ਸਮਝੋ। ਮੈਂ ਇਹ ਗੱਲ ਤਾਂ ਸ਼ੇਅਰ ਕੀਤੀ ਤਾਂ ਕਿ ਨਵੇਂ ਰਾਈਟਰ, ਡਾਇਰੈਕਟਰ ਉਸ ਇਦਾਂ ਦੇ ਬੰਦਿਆਂ ਕੋਲ ਨਾ ਫਸਣ। ਇਦਾਂ ਦੇ ਪੰਜਾਬ ਦੇ ਵਿੱਚ ਮਗਰਮੱਛ ਜ਼ਿਆਦਾ ਆ, ਬਿੱਜੂ ਲੋਕ ਆ, ਉਹਨਾਂ ਨੂੰ ਆਉਂਦਾ ਜਾਂਦਾ ਕੁਛ ਨਹੀਂ, ਸਿਰਫ ਅਮੀਰੀ ਆ, ਬਾਪ ਦੇ ਪੈਸੇ ਕਮਾਏ ਹੋਏ ਆ, ਉਹਦੇ ਤੋਂ ਦਿਖਾਈ ਜਾਂਦੇ ਆ। ਕਿਸੇ ਦਾ ਗਾਣਾ ਆ ਗਿਆ, ਕੀਤਾ ਕਰਾਇਆ ਅਸਿਸਟੈਂਟ ਰੱਖ ਲੈਂਦੇ, ਉਹ ਗਾਣਾ ਬਣਾ ਦਿੰਦੇ ਤੇ ਬਣੇ ਫਿਰਦੇ ਉਹ, ਹਨਾ। ਘਾਣ ਕੀਤਾ ਇਦਾਂ ਦੇ ਕਈ ਜਿਹੜੇ ਐਕਟਰ ਵੀ ਸੀ ਤੇ ਡਾਇਰੈਕਟਰ ਵੀ, ਤੇ ਉਹ ਆਏ ਗਾਣਿਆਂ ਦਾ ਕਰੋੜਾਂ ਰੁਪਈਆ, ਲੱਖਾਂ ਰੁਪਏ ਦੇ ਬਜਟ ਬਣਾ ਤੇ, ਬਣਦੀਆਂ ਛੋਟੀਆਂ ਹੀ ਆ, ਸਸਤੇ ਫਿਲਮ ਪ੍ਰੋਜੈਕਟ ਬਣਦੇ ਆ। ਇਹ ਚੀਜ਼ਾਂ ਸਮਝਿਆ ਕਰੋ। ਮਿਹਰਬਾਨੀ, ਸ਼ੁਕਰੀਆ।